ਅੱਜ ਦੀ ਪ੍ਰੈਸ ਕਾਨਫਰੰਸ Kisan Hut ਤੇਰਾਂ ਤੇਰਾਂ ਦੇ ਕਰਤਾ ਧਰਤਾ ਜਗਦੇਵ ਠੱਗ ਦੇ ਖਿਲਾਫ ਹੈ, ਜੋ ਅਸੀਂ ਇੱਕ ਪੰਜਾਬ ਲੈਵਲ ਤੇ ਮੁਹਿੰਮ ਵਿੱਢੀ ਹੈ। ਐਂਟੀ ਠੱਗ ਕਮੇਟੀ ਪੰਜਾਬ ਦਾ ਗਠਨ ਕਰਕੇ ਤੇ ਸਾਡੇ ਸਾਰੇ ਕਮੇਟੀ ਮੈਂਬਰਾਂ ਵੱਲੋਂ ਇਹਦੀ ਲੀਡ ਕਰਨ ਲਈ ਸੇਵਾ ਮੈਨੂੰ ਲਾਈ ਗਈ ਹੈ। ਇਸ ਦੇ ਸੰਬੰਧ 'ਚ ਅਸੀਂ ਹਰ ਜ਼ਿਲ੍ਹੇ ਵਿੱਚ ਜਾ ਕੇ ਪੀੜਤਾਂ ਨੂੰ ਮਿਲਦੇ ਹਾਂ। ਜਗਦੇਵ ਸਿੰਘ ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨੀ ਅੰਦੋਲਨ ਦੌਰਾਨ ਇੱਕ YouTube ਤੇ ਵੀਡੀਓ ਪਾਉਂਦਾ, ਜਿਸ ਵੀਡੀਓ ਦੇ ਆਧਾਰ ਤੇ ਉਹ ਅੱਗੇ ਇੱਕ ਬ੍ਰਾਂਡ Kisan Hut ਤੇਰਾਂ ਤੇਰਾਂ ਦੇ ਨਾਂ ਤੇ ਰਜਿਸਟਰਡ ਕਰਾਉਂਦਾ ਤੇ ਆਪਣੀਆਂ ਫਰੈਂਚਾਈਜ਼ੀਆਂ ਖੋਲ੍ਹਦਾ। ਫਰੈਂਚਾਈਜ਼ ਸਿਸਟਮ ਦੇ ਵਿੱਚ ਪੂਰੀ ਠੱਗੀ ਠੋਰੀ ਹੈ, ਝਾਂਸੇ ਆ, ਸਬਜ਼ ਬਾਗ ਹੈ। ਅਸਲ ਵਿੱਚ ਕਿਸੇ ਵੀ ਗੱਲ ਤੇ ਉਹ ਖਰਾ ਨਹੀਂ ਉਤਰਦਾ, ਜੋ ਵੀ ਕਮਿਟਮੈਂਟਾਂ ਕਰਦਾ, ਬਸ ਮਤਲਬ ਪੈਸਾ ਲੈਣਾ ਬੰਦੇ ਤੋਂ ਤੇ ਆਪਦਾ ਅੱਗੇ ਨਿਕਲ ਜਾਣਾ। ਇਸ ਤਰੀਕੇ ਦੇ ਸਾਰੇ ਪੰਜਾਬ 'ਚ ਹੀ ਉਹਨੇ ਸਟੋਰ ਖੋਲ੍ਹੇ ਆ ਵੱਖ-ਵੱਖ ਥਾਵਾਂ ਤੇ, ਜਿਵੇਂ ਪਿਛਲੇ ਦਿਨਾਂ 'ਚ ਬਠਿੰਡੇ, ਫਿਰ ਤਰਨ ਤਾਰਨ, ਉਸ ਤੋਂ ਬਾਅਦ ਮਾਨਸਾ, ਅੱਜ ਅਸੀਂ ਲੁਧਿਆਣਾ ਪਹੁੰਚੇ ਹਾਂ। ਹਰ ਜਗ੍ਹਾ ਸਾਨੂੰ ਵੀਹ ਤੋਂ ਪੱਚੀ ਪੀੜਤ ਮਿਲਦੇ ਹੀ ਮਿਲਦੇ ਆ, ਸਾਡੇ ਸੱਦੇ ਤੇ ਜੋ ਪਹੁੰਚਦੇ ਆ। ਅਸੀਂ ਇਸ ਸੰਘਰਸ਼ ਨੂੰ ਜੀ ਅੱਗੇ ਤੋਰਨ ਲਈ ਅਸੀਂ ਅੱਜ ਅਗਲੀ ਜਿਹੜੀ ਰਣਨੀਤੀ ਆ ਉਹ ਉਲੀਕਾਂਗੇ। ਪਰ ਇਹਦਾ ਸਾਨੂੰ ਪਿਛੋਕੜ ਜੋ ਪਤਾ ਲੱਗਿਆ ਵੀ ਦੋ ਹਜ਼ਾਰ ਅੱਠ ਤੋਂ ਇਹ ਠੱਗੀਆਂ ਤੇ ਹੀ ਹੈ। ਬਹੁਤ ਕੇਸਾਂ 'ਚ ਭਗੌੜਾ ਇਹ, ਕਾਫੀ ਕੇਸਾਂ 'ਚ ਪੀਓ ਹੋਇਆ ਹੋਇਆ, ਜਿਵੇਂ ਅਬੋਹਰ ਤੇ ਫਾਜ਼ਿਲਕਾ ਦੀ ਕੋਰਟ 'ਚ ਦਸ ਕੇਸ ਨੇ। ਇਸੇ ਤਰ੍ਹਾਂ ਬਾਈ ਜੀ ਹੁਣ ਅੱਗੇ ਤੁਸੀਂ ਮੇਰੇ ਸਾਥੀਆਂ ਤੋਂ,
ਕਿੰਨੇ ਕਿੰਨੇ ਕੁ ਦੀ ਠੱਗੀ ਮਾਰੀ ਹੈ, ਕੀ ਇਹਦਾ ਤਰੀਕਾ ਕੀ ਪ੍ਰੀਪੇਡ
ਇਹ ਕਰੋੜਾਂ ਦੀ ਠੱਗੀ ਹੈ ਜੀ। ਤਰੀਕਾ ਇਹਦਾ ਠੱਗੀ ਦਾ ਇਹ ਆ ਵੀ ਫਰੈਂਚਾਈਜ਼ੀ ਸਿਸਟਮ 'ਚ ਇਹ ਪੰਜ ਲੱਖ ਤੋਂ ਲੈ ਕੇ ਪੱਚੀ ਤੀਹ ਲੱਖ ਦੇ ਪਲਾਨ ਸਮਝਾਉਂਦਾ ਜੀ। ਉਹ ਪਲਾਨਾਂ ਮੁਤਾਬਕ ਇਹ ਦੱਸਦਾ ਵੀ ਤੁਸੀਂ ਸਟੋਰ ਕਰੋ, ਸਟੋਰ ਦੇ ਵਿੱਚ ਵਰਕਰਾਂ ਨੂੰ ਸੈਲਰੀ ਦੇਵਾਂਗੇ, ਫਰੈਂਚਾਈਜ਼ੀ ਦੇ ਕੇ ਸ਼ੋਰੂਮ ਦਾ ਰੈਂਟ ਦੇਵਾਂਗੇ, ਨਾਲ ਜੋ ਵੀ ਖਰਚੇ ਹੁੰਦੇ ਆ ਉਹ ਪੂਰੇ ਕਰਾਂਗੇ। ਪਰ ਨਾ ਤਾਂ ਮਾਲ ਦੀ ਸਪਲਾਈ ਢੰਗ ਨਾਲ ਦਿੰਦਾ ਬੰਦੇ ਨੂੰ, ਬਾਅਦ 'ਚ ਕੋਈ ਦੇਖ ਰੇਖ ਨਹੀਂ ਕਰਦਾ। ਜਿਹੜਾ ਮਤਲਬ ਓਨਰ ਉੱਥੇ ਹੁੰਦਾ ਫਰੈਂਚਾਈਜ਼ ਦਾ, ਸਾਰਾ ਕੁਛ ਹੀ ਪੈਸਾ ਉਹਦੇ ਸਿਰ ਟੁੱਟਦਾ। ਦੋ ਤੋਂ ਤਿੰਨ ਮਹੀਨੇ ਤੋਂ ਵੱਧ ਕੋਈ ਵੀ ਸਟੋਰ ਨਹੀਂ ਚੱਲਦਾ। ਦੇਖਦੇ ਹਾਂ ਆਪਾਂ ਇੰਟੀਰੀਅਰ ਤੇ ਜਿਹੜਾ ਖਰਚਾ ਕੋਈ ਬੰਦਾ ਸਟੋਰਾਂ ਤੇ ਕਰ ਲੈਂਦਾ, ਉਹ ਬਿਲਕੁਲ ਉਹਦਾ ਮਿੱਟੀ ਹੋ ਜਾਂਦਾ। ਬਾਕੀ ਜਿਹੜਾ ਇਹ ਆਪਦੇ ਵੱਲੋਂ ਮਟੀਰੀਅਲ ਭੇਜਦਾ, ਐਕਸਪਾਇਰੀ ਦੀ ਫੁੱਲ ਜ਼ਿੰਮੇਵਾਰੀ ਲੈਂਦਾ, ਗਰੰਟੀ ਲੈਂਦਾ, ਪਰ ਬਾਅਦ ਚ ਖਰਾ ਨਹੀਂ ਉਤਰਦਾ ਕਿਸੇ ਗੱਲ ਤੇ। ਹੁਣ ਜੋ ਆ ਰਿਹਾ ਸੁਣਨ ਚ ਵੱਖ-ਵੱਖ ਚੈਨਲਾਂ ਤੇ ਇਹ ਆਪਣੀਆਂ ਇੰਟਰਵਿਊਆਂ ਦੇ ਰਿਹਾ, ਉਹਨਾਂ 'ਚ ਇਹ ਦੱਸ ਰਿਹਾ ਵੀ ਮੈਂ ਚਾਰ ਕਰੋੜ ਦੀ ਐਕਸਪਾਇਰੀ ਵਾਪਸ ਲਈ ਲੋਕਾਂ ਤੋਂ, ਜਿਸ ਕਰਕੇ ਵੀ ਮੈਨੂੰ ਘਾਟਾ ਪੈ ਗਿਆ। ਪਰ ਨਾਲ ਹੀ ਇਹ ਬੋਲ ਰਿਹਾ ਵੀ ਕਿਸਾਨੀ ਸੰਘਰਸ਼ ਦੌਰਾਨ ਜਦੋਂ ਇਹਦੇ ਅਕਾਊਂਟ ਵਿੱਚ ਲੋਕਾਂ ਨੇ ਬਾਹਰੋਂ ਸੋਲਾਂ ਕਰੋੜ ਰੁਪਏ ਦੇ ਕਰੀਬ ਪੈਸਾ ਪਾਇਆ। ਇਹ ਸਾਬਤ ਕਰਦਾ ਵੀ ਜੇ ਮੈਂ ਠੱਗ ਹੁੰਦਾ, ਮੈਂ ਸੋਲਾਂ ਕਰੋੜ ਲੈ ਕੇ ਭੱਜ ਜਾਂਦਾ। ਅਸੀਂ ਚਾਹੁੰਦੇ ਹਾਂ ਵੀ ਉਸ ਟਾਈਮ ਭੱਜ ਜਾਂਦਾ, ਬਹੁਤ ਵਧੀਆ ਸੀ, ਕਿਉਂਕਿ ਇਹਨੇ ਬਹੁਤ ਘਰਾਂ ਦੇ ਚਿਰਾਗ ਬੁਝਾਏ ਆ ਇਸ ਬੰਦੇ ਨੇ ਬਹੁਤ। ਇਹਨੇ ਮਤਲਬ ਅਸੀਂ ਸੋਚ ਨਹੀਂ ਸਕਦੇ। ਇੱਕ ਮੇਰੇ ਕੋਲੇ ਵੀਡੀਓ ਆ ਭਾਈ ਰਾਮ ਸਿੰਘ ਜੀ ਬੰਡਾਲੇ ਤੋਂ, ਜਿਨ੍ਹਾਂ ਨੂੰ ਮਤਲਬ ਟੈਨਸ਼ਨ ਦੇ ਨਾਲ ਅਟੈਕ ਆ ਗਿਆ, ਅੱਖਾਂ ਦੀ ਰੋਸ਼ਨੀ ਚਲੀ ਗਈ ਜੀ। ਇਹੋ ਜਿਹੇ ਘਾਟੇ ਬੰਦਾ ਕਿਵੇਂ ਪੂਰੇ ਕਰੂਗਾ?
ਤੁਸੀਂ ਕੋਈ ਪੁਲਿਸ ਕੰਪਲੇਂਟ ਕਰਾਈ ਹੈ ਜੀ? ਇਹਦੇ ਜਿੰਨੇ ਪੀੜਤ ਤੁਹਾਡੇ ਕੋਲ ਹੈਗੇ ਆ, ਕੋਈ ਕੰਪਲੇਂਟ ਕਿਸੇ ਥਾਣੇ 'ਚ?
ਸਾਡੇ ਜੀ ਕੋਰਟ ਕੇਸ ਚੱਲ ਰਹੇ ਆ, ਉਹਨਾਂ ਦੇ ਵਿੱਚ ਸੰਮਣ ਹੀ ਨਹੀਂ ਤਮੀਲ ਹੋ ਰਹੇ, ਕਿਉਂਕਿ ਇਹ ਬੰਦਾ ਆਪਣਾ ਐਡਰੈਸ ਨਹੀਂ ਕੋਈ ਸਹੀ ਪ੍ਰੋਪਰ ਦੇ ਰਿਹਾ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਸਾਨੂੰ ਐਡਰੈਸ ਦੇ ਕੇ ਗਿਆ, ਉੱਥੇ ਕੋਰਟ ਰਾਹੀਂ ਅਸੀਂ ਦਸਤੀ ਸੰਮਨ ਲੈ ਕੇ ਗਏ ਆ, ਉਹਦੀ ਰਿਪੋਰਟ ਆਈ ਆ ਵੀ ਦੋ ਹਜ਼ਾਰ ਸੋਲਾਂ ਤੋਂ ਇਹ ਬੰਦਾ ਇੱਥੇ ਰਹਿ ਹੀ ਨਹੀਂ ਰਿਹਾ। ਫਿਰ ਸਹੀ ਮਤਲਬ ਇਸ ਤਰੀਕੇ ਨਾਲ ਅਸੀਂ ਅੱਗੇ ਸਰਚ ਕਰਨ ਲੱਗੇ ਤਾਂ ਸਾਨੂੰ ਪਤਾ ਲੱਗਿਆ ਵੀ ਕਾਫੀ ਕੇਸਾਂ 'ਚ ਭਗੌੜਾ ਹੈ
ਇੱਕ ਸੌ ਇਕਤਾਲੀ ਤੁਸੀਂ ਦੱਸਿਆ ਵੀ ਕੁੱਲ ਪੰਜਾਬ 'ਚ ਮਾਮਲੇ ਜਿਨ੍ਹਾਂ ਨਾਲ ਠੱਗੀ ਹੋਈ, ਤੇ ਇੱਕ ਸੌ ਇਕਤਾਲੀ ਚੋਂ ਕਿੰਨਿਆਂ ਕੁ ਨੇ ਐਫ ਆਈ ਆਰ ਕਰਵਾਈ ਆਪਣੇ ਆਪਣੇ ਇਲਾਕੇ ਦੇ ਵਿੱਚ, ਉਹਦੇ ਬਾਰੇ ਥੋੜ੍ਹਾ ਦੱਸੋ।
ਜੀ। ਇਹ ਇਹ ਇਕੱਲਾ ਨਾ ਮਤਲਬ ਪੰਜਾਬ ਦਾ ਹੀ ਹੈ ਜੀ, ਜਿਹੜੀਆਂ ਹੈਗੀਆਂ ਨਾ ਠੱਗੀਆਂ ਇਹ ਬਾਹਰਲੀਆਂ ਸਟੇਟਾਂ 'ਚ ਵੀ ਹੈ। ਐਫ ਆਈ ਆਰ ਹੈਗੀਆਂ ਨੌ ਦਸ ਦੇ ਕਰੀਬ, ਕੁਛ ਕੁ ਦਰਖਾਸਤਾਂ, ਕੁਛ ਕੁ ਐਫ ਆਈ ਆਰ ਨੇ। ਇੱਕ ਇਹ ਤੁਸੀਂ ਵੀਡੀਓ ਜ਼ਰੂਰ ਚਲਾਓ।
ਵਾਹਿਗੁਰੂ ਜੀ ਕੀ ਫਤਿਹ। ਭਰਾਓ, ਕਿਸਾਨ ਹੱਟ ਜਿਨ੍ਹਾਂ ਜਿਨ੍ਹਾਂ ਨੇ ਖੋਲ੍ਹਿਆ, ਉਹ ਮੇਰੇ ਨਾਲ ਸੰਪਰਕ ਕਰੋ। ਅਸੀਂ ਬੜੇ ਠੱਗੇ ਹੋਏ ਲੋਕ ਹਾਂ। ਇੱਕ ਨਾਲ ਨਹੀਂ, ਇਹ ਬਹੁਤ ਬਹੁਤ ਲੋਕਾਂ ਨਾਲ ਠੱਗੀਆਂ ਮਾਰੀਆਂ। ਮੈਂ ਰਾਮ ਸਿੰਘ ਬੰਡਾਲੇ ਪਿੰਡ ਤੋਂ ਆਪਣੇ ਬੇਟੇ ਨੂੰ ਬਾਹਰ ਭੇਜਣ ਵਾਸਤੇ ਤੀਹ ਲੱਖ ਰੁਪਈਆ ਇਕੱਠਾ ਕੀਤਾ ਸੀ, ਜੋ ਕਿ ਮੇਰੇ ਕੋਲੋਂ ਸਾਰਾ ਇਹਨੇ ਖਰਾਬ ਕਰ ਦਿੱਤਾ। ਸਾਢੇ ਅਠਾਰਾਂ ਲੱਖ ਰੁਪਈਆ ਇਹਨੇ ਮੇਰੇ ਕੋਲੋਂ ਨਗਦ ਲੈ ਲਿਆ ਚੈੱਕਾਂ ਰਾਹੀਂ ਜੋ ਹੈ। ਤੇ ਬਾਕੀ ਕੁਛ ਇਹਨਾਂ ਸਾਡੀ ਫਿਟਿੰਗ ਦਾ ਖਰਾਬ ਕਰ ਦਿੱਤਾ। ਰੈਕ ਸਟੇਸ਼ਨ ਦੀ ਜਿੰਨੀ ਵੀ ਸਾਡੀ ਜੋ ਫਿਟਿੰਗ ਸੀ, ਉਹਦੇ ਉੱਤੇ ਦਸ ਲੱਖ ਰੁਪਈਏ ਦੇ ਕਰੀਬ ਉਹ ਖਰਾਬ ਖਰਾਬ ਕਰਾ ਕੇ ਸਾਨੂੰ ਚਾਰ ਡੰਪ ਦੇ ਕੇ ਤੇ ਚੌ।
ਇਸ ਤਰ੍ਹਾਂ ਦਾ ਮਤਲਬ ਵੱਖ-ਵੱਖ ਥਾਵਾਂ ਤੇ ਇਹ ਵਿਚਾਰੇ ਨਾ ਮਤਲਬ ਕਿਤੇ ਵੀ ਜਾ ਨਹੀਂ ਸਕਦੇ।
ਅੱਛਾ, ਜਿਹੜੀ ਫਰੈਂਚਾਈਜ਼ੀ ਖੋਲ੍ਹੀ ਸੀ, ਨਾਮ ਕੀ ਸੀਗਾ ਉਹਨਾਂ ਦਾ, ਕੀ ਰੱਖਿਆ ਕੀ ਨਾਮ?
Kisan Hut ਤੇਰਾਂ ਤੇਰਾਂ ਦੇ ਨਾਂ ਤੇ ਫਰੈਂਚਾਈਜ਼ੀਆਂ ਖੋਲ੍ਹ ਰਿਹਾ।
ਹੁਣ ਕੀ ਮੰਗ ਕੀ ਕਰਦੇ ਹੋ?
ਜਿਹੜੀ ਇਹਨੇ ਫਰਮ ਬਣਾਈ ਆ ਸੈਂਡੋਜ਼ ਗਰੋਸਰੀ ਮਾਰਟ ਪ੍ਰਾਈਵੇਟ ਲਿਮਟਿਡ, ਵੈਸੇ ਸਮੇਂ-ਸਮੇਂ ਤੇ ਫਰਮਾਂ ਚੇਂਜ ਕਰਦਾ ਰਹਿੰਦਾ। ਪਹਿਲਾਂ ਕਿਸਾਨ ਹੱਟ ਫਾਊਂਡੇਸ਼ਨ ਸੀ, ਕਿਸਾਨ ਹੱਟ ਐਮਪਿਕਸ ਪ੍ਰਾਈਵੇਟ ਲਿਮਟਿਡ ਸੀ, ਉਸ ਤੋਂ ਪਹਿਲਾਂ ਜੋ ਪੁਰਾਣੀਆਂ ਦੋ ਹਜ਼ਾਰ ਅੱਠ ਦੀਆਂ ਦਸ ਦੀਆਂ ਸੈਂਡੋਜ਼ ਐਗਰੀ ਕੇਅਰ ਲਿਮਟਿਡ ਦੇ ਨਾਂ ਤੇ ਫੀਡ ਦਾ ਕੰਮ, ਰੇਹ ਸਪਰੇ ਦਾ ਕੰਮ, ਵੱਖ-ਵੱਖ ਤਰੀਕਿਆਂ ਨਾਲ ਮਤਲਬ ਲੁੱਟਣ ਦਾ ਤਰੀਕਾ ਇਹਦਾ ਲਗਾਤਾਰ ਹੀ ਜਾਰੀ ਹੈ। ਜਿਹੜੀ ਅਸੀਂ ਸੋਲਾਂ ਕਰੋੜ ਰੁਪਏ ਦੀ ਗੱਲ ਕਰਦੇ ਹਾਂ, ਚਾਰ ਕਰੋੜ ਰੁਪਏ ਦੀ ਇਹ ਐਕਸਪਾਇਰੀ ਦੀ ਗੱਲ ਮੰਨਦਾ। ਅਸੀਂ ਚਾਹੁੰਦੇ ਹਾਂ ਵੀ ਬਾਰਾਂ ਕਰੋੜ ਦਾ ਹਿਸਾਬ ਇਹ ਜਨਤਕ ਕਰੇ, ਕਿੱਥੇ ਇਹਨੇ ਖਪਾਇਆ।
ਸਾਨੂੰ ਇਹਨਾਂ ਗੱਲਾਂ ਦਾ ਜ਼ਰੂਰ ਪਤਾ ਲੱਗੇ। ਦੂਸਰਾ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਇੱਕ ਕੰਟਰੋਵਰਸੀ 'ਚ ਨਹੀਂ ਅਸੀਂ ਪੈਣਾ ਚਾਹੁੰਦੇ। ਇੱਕ ਵੀਡੀਓ ਉਹ ਪਾ ਦਿੰਦਾ, ਇੱਕ ਅਸੀਂ ਪਾ ਦਿੰਦੇ ਹਾਂ। ਅਸੀਂ ਉਹਨੂੰ ਚੈਲੰਜ ਕਰਦੇ ਹਾਂ। ਸਤਾਈ ਤਰੀਕ ਨੂੰ ਅਸੀਂ ਤਕੜਾ ਇਕੱਠ ਰੱਖਿਆ ਪੂਰੇ ਸਟੇਟ ਲੈਵਲ ਦਾ ਚੰਡੀਗੜ੍ਹ। ਐਡਰੈਸ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਉਹਦਾ ਦੱਸ ਦਿਆਂਗੇ ਵੈਨਿਊ, ਦੋ ਚਾਰ ਦਿਨਾਂ 'ਚ ਜਦੋਂ ਸਾਨੂੰ ਕੋਈ ਸਥਾਨ ਦਾ ਪਤਾ ਚੱਲ ਗਿਆ। ਅਸੀਂ ਇਹਨੂੰ ਚੈਲੰਜ ਕਰਦੇ ਹਾਂ ਵੀ ਸਤਾਈ ਤਰੀਕ ਨੂੰ ਜਨਤਕ ਤੌਰ ਤੇ ਉੱਤੇ ਪਹੁੰਚ ਕੇ ਸਾਡੇ ਨਾਲ ਗੱਲਬਾਤ ਕਰੇ। ਅੱਗੇ ਮੇਰੇ ਸਾਥੀਆਂ ਤੋਂ ਤੁਸੀਂ ਅਲੱਗ-ਅਲੱਗ ਵਿਊ ਲੈ ਸਕਦੇ ਹੋ।
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹਾਦਰ ਸਿੰਘ ਗਿੱਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦਾ ਜੀ। ਮੈਂ ਉੱਥੇ ਇੱਕ ਸ਼ੇਰਗਿੱਲ ਟਰੇਡਰ ਨਾਂ 'ਤੇ ਆਪਣਾ ਇੱਕ ਮਾਰਟ ਖੋਲ੍ਹਿਆ। ਸਭ ਤੋਂ ਪਹਿਲਾਂ ਇਹਦੀ ਮੈਂ ਕਿਸਾਨ ਹੱਟ ਦੀ ਇੱਕ ਵੀਡੀਓ ਦੇਖੀ, ਜਿਹਦੇ ਵਿੱਚ ਇਹ ਆਪਣੇ ਕਿਸਾਨ ਹੱਟ ਖੋਲ੍ਹਣ ਬਾਰੇ ਲੋਕਾਂ ਨੂੰ ਦੱਸ ਰਿਹਾ ਸੀ। ਉਹ ਸੁਣ ਕੇ ਮੈਂ ਵੀ ਕਾਫੀ ਪ੍ਰਭਾਵਿਤ ਹੋਇਆ। ਚਲੋ ਮੈਂ ਵੀ ਇੱਕ ਆਰਮੀ ਤੋਂ ਰਿਟਾਇਰ ਹੋ ਕੇ ਆਇਆ ਸੀ ਜੀ, ਤੀਹ ਸਾਲ ਸਰਵਿਸ ਕਰਕੇ, ਅਤੇ ਮੈਂ ਸੋਚਿਆ ਚਲੋ ਲੋਕਾਂ ਦੀ ਸੇਵਾ ਵਾਸਤੇ ਆਪਾਂ ਇਹ ਬੰਦਾ ਇੰਨਾ ਵਧੀਆ ਕਰ ਰਿਹਾ ਹੈ ਅਤੇ ਆਪਾਂ ਵੀ ਕੁਛ ਨਾ ਕੁਛ ਕਰੀਏ ਲੋਕਾਂ ਵਾਸਤੇ, ਵੀ ਇੰਨੇ ਸਸਤੇ ਰੇਟਾਂ 'ਤੇ ਚੀਜ਼ਾਂ ਦੇਣ ਦੀ ਗੱਲ ਕਰ ਰਿਹਾ ਹੈ। ਅਤੇ ਮੈਂ ਇਹਨਾਂ ਕੋਲ ਦੋ ਹਜ਼ਾਰ ਇੱਕੀ ਜੁਲਾਈ ਨੂੰ ਆਇਆ, ਚੌਦਾਂ ਜੁਲਾਈ ਨੂੰ, ਅਤੇ ਇਹਦੇ ਆ ਕੇ ਦੇਖਿਆ, ਗੱਲਬਾਤ ਕੀਤੀ। ਫਿਰ ਇਹਨਾਂ ਦੇ ਨਾਲ ਫੋਨ 'ਤੇ ਗੱਲਬਾਤ ਮੇਰੀ ਕਰਵਾਈ ਰਜਿੰਦਰ ਸਿੰਘ ਨੇ ਜੀ। ਅਤੇ ਮੈਂ ਇਹਨਾਂ ਤੋਂ ਪਹਿਲਾਂ ਤਾਂ ਇੱਕ ਰਿਟੇਲ ਕਾਊਂਟਰ ਵਾਸਤੇ ਗੱਲ ਕੀਤੀ ਸੀ। ਫਿਰ ਗੱਲ ਚੱਲਦੇ ਚੱਲਦਿਆਂ ਆਪਾਂ ਇਹਨਾਂ ਤੋਂ ਅਨੰਦਪੁਰ ਸਾਹਿਬ ਹਲਕੇ ਦਾ ਡੰਪ ਦੀ ਗੱਲ ਹੋਈ, ਅਤੇ ਇਹਨਾਂ ਨੇ ਫਿਰ ਮੈਨੂੰ ਦਸ ਲੱਖ ਬਾਰੇ ਗੱਲ ਕੀਤੀ ਵੀ ਠੀਕ ਹੈ, ਦਸ ਲੱਖ ਤੁਸੀਂ ਸਾਨੂੰ ਜਮ੍ਹਾਂ ਕਰਾਓ, ਤੁਹਾਨੂੰ ਅਸੀਂ ਡੰਪ ਦੇ ਦੇਵਾਂਗੇ। ਮੈਂ ਇਹਨਾਂ ਨੂੰ ਬਾਰਾਂ ਅਗਸਤ ਦੋ ਹਜ਼ਾਰ ਇੱਕੀ ਤੱਕ ਪੂਰਾ ਦਸ ਲੱਖ ਪੱਚੀ ਹਜ਼ਾਰ ਰੁਪਈਆ ਟ੍ਰਾਂਸਫਰ ਕਰ ਦਿੱਤਾ। ਮੇਰਾ ਤੇਰ੍ਹਾਂ ਤਰੀਕ ਨੂੰ, ਤੇਰ੍ਹਾਂ ਅਗਸਤ ਨੂੰ ਉਦਘਾਟਨ ਕੀਤਾ, ਜਿਹਦੇ ਵਿੱਚ ਜਗਦੇਵ ਸਿੰਘ ਹਾਜ਼ਰ ਖੁਦ ਹੋਏ ਆਪ। ਅਤੇ ਉਸ ਤੋਂ ਬਾਅਦ ਸਾਡਾ ਤਕਰੀਬਨ ਚਾਰ ਮਹੀਨੇ ਕੰਮ ਚੱਲਿਆ। ਉਹਦੇ ਵਿੱਚ ਵੀ ਕਿਆ ਜਿਹੜੇ ਸਮਾਨ, ਸਭ ਤੋਂ ਪਹਿਲਾਂ ਇਹਨੇ ਮੈਨੂੰ ਸਵਾ ਸੱਤ ਲੱਖ ਦਾ ਪਹਿਲਾ ਇੱਕ ਟਰੱਕ ਭੇਜ ਦਿੱਤਾ, ਜਿਸ ਵਿੱਚ ਕੋਈ ਚੀਜ਼ਾਂ ਦੀ ਕੁਆਂਟਿਟੀ ਦਾ ਪਤਾ ਨਹੀਂ ਸੀ ਵੀ ਕਿਹੜੀ ਚੀਜ਼ ਦੀ ਕਿੰਨੀ ਹੈ, ਕਿਹੜੀ ਚੀਜ਼ ਦੀ ਕਿੰਨੀ ਹੈ, ਜਿਸ ਦੀ ਕੋਈ ਰਿਕੁਆਇਰਮੈਂਟ ਹੀ ਨਹੀਂ ਸੀ, ਅਤੇ ਉਸ ਨੂੰ ਅਸੀਂ ਐਕਸੈਪਟ ਕੀਤਾ। ਉਸ ਤੋਂ ਬਾਅਦ ਬਾਕੀ ਬਚਦਾ ਸਮਾਨ ਦਾ ਮੈਂ ਪੈਸੇ ਦਾ ਸਮਾਨ ਭੇਜ ਦਿੱਤਾ, ਉਹ ਸੈੱਟ ਕੀਤਾ ਜੀ। ਉਸ ਤੋਂ ਬਾਅਦ ਸਾਡਾ ਚਾਰ ਮਹੀਨੇ ਕੰਮ ਚੱਲਿਆ। ਜਿਹੜੀ ਡਿਮਾਂਡ ਇਹਨੂੰ ਪਾਉਂਦੇ ਸੀ, ਇਹਨੇ ਸੋਫਟਵੇਅਰ ਇੱਕ ਤਿਆਰ ਕੀਤਾ ਸੀ, ਜੇ ਸੋਫਟਵੇਅਰ 'ਤੇ ਕੰਪਿਊਟਰ 'ਤੇ ਡਿਮਾਂਡ ਦਿੰਦੇ ਸੀ ਤਾਂ ਫਿਰ ਕਹਿੰਦਾ ਸੀ ਮੈਂ ਤੁਹਾਨੂੰ ਫੋਨ ਦੇ ਉੱਤੇ ਭੇਜੋ, ਮੈਨੂੰ WhatsApp 'ਤੇ ਭੇਜੋ, ਅਤੇ WhatsApp 'ਤੇ ਭੇਜਦੇ ਸੀ, ਨਹੀਂ ਉਹ 'ਤੇ ਮੈਨੂੰ ਫੋਨ 'ਤੇ ਕਰਕੇ ਭੇਜੋ। ਜਿਹੜੀ ਡਿਮਾਂਡ ਦਿੰਦੇ ਸੀ ਉਹ ਸਮਾਨ ਨਹੀਂ ਭੇਜਦਾ ਸੀ, ਉਸ ਤੋਂ ਇਲਾਵਾ ਹੋਰ ਸਮਾਨ ਭੇਜਦਾ ਸੀ, ਉਹ ਵੀ ਕੁਆਂਟਿਟੀ ਤੋਂ ਬਹੁਤ ਜ਼ਿਆਦਾ ਹੈ, ਜਿਹੜਾ ਕਿ ਆਪਾਂ ਨੂੰ ਜ਼ਰੂਰਤਮੰਦ ਨਹੀਂ ਸੀ। ਉਸ ਦੇ ਨਾਲ ਇਹਦਾ ਸਮਾਨ ਸਾਡੇ ਕੋਲ ਡੰਪ ਹੁੰਦਾ ਰਿਹਾ। ਜਦੋਂ ਇਸ ਨੂੰ ਕਹਿਣਾ ਠੀਕ ਹੈ, ਨੈਕਸਟ ਗੇੜੇ ਮੇਰੀ ਗੱਡੀ ਆਊ, ਉਹਦੇ ਵਿੱਚ ਆਪਾਂ ਵਾਪਸ ਕਰ ਦੇਵਾਂਗੇ। ਜਦੋਂ ਗੱਡੀ ਆਣੀ ਫਿਰ ਜਕੜਾਂ ਵਾਪਸ ਕਰਨਾ, ਕੋਈ ਨਹੀਂ, ਅੱਗੇ ਸੈੱਟ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਸਮਾਨ ਤੁਹਾਡੇ ਕੋਲ ਪਿਆ ਹੈ, ਤੁਹਾਡੇ ਕੋਲ ਪਿਆ ਅਤੇ ਮੇਰੇ ਕੋਲ ਪਿਆ, ਇੱਕੋ ਗੱਲ ਹੈਗੀ ਹੈ। ਸਾਡੇ ਨਾਲ ਬਹੁਤ ਵਧੀਆ ਲਿੰਕ ਰਿਹਾ ਜੀ ਇਹਦਾ। ਇਸ ਤਰੀਕੇ ਨਾਲ ਤਕਰੀਬਨ ਨਵੰਬਰ ਮਹੀਨੇ ਦਾ ਕੰਮ ਵਧੀਆ ਚੱਲ ਰਿਹਾ। ਉਹਦੇ ਬਾਅਦ ਮੈਂ ਇਹਦੇ ਥੱਲੇ, ਮੇਰੇ ਥੱਲੇ ਪੰਜ ਕਾਊਂਟਰ ਵੀ ਇਹਦੇ ਰਿਟੇਲ ਕਾਊਂਟਰ ਖੁਲ੍ਹਾਏ ਜੀ।
ਪੰਜ ਰਿਟੇਲ ਕਾਊਂਟਰ ਖੁੱਲ੍ਹੇ ਹੈ, ਉਹਨਾਂ ਨੇ ਕਿਸੇ ਨੇ ਤਿੰਨ ਮਹੀਨੇ ਕੰਮ ਕੀਤਾ, ਕਿਸੇ ਨੇ ਚਾਰ ਮਹੀਨੇ ਕੰਮ ਕੀਤਾ, ਕਿਉਂਕਿ ਇਹਦੀ ਸਮਾਨ ਦੀ ਸਪਲਾਈ ਸਹੀ ਨਹੀਂ ਸੀ। ਜਿਹੜੀ ਇਹ ਸਮਾਨ ਆਪਾਂ ਨੂੰ ਚਾਹੀਦਾ ਸੀ ਉਹ ਸਮਾਨ ਭੇਜਦਾ ਨਹੀਂ ਸੀ, ਹੋਰ ਅਨਸੈਸਰੀ ਸਮਾਨ ਭੇਜਦਾ ਸੀ ਜਿਸ ਦਾ ਰੇਟ ਵੀ ਜ਼ਿਆਦਾ ਹੁੰਦਾ ਸੀ ਅਤੇ ਉਸ ਕਰਕੇ ਉਹ ਸਮਾਨ ਵਿਕਦਾ ਨਹੀਂ ਸੀ, ਫਿਰ ਨਾ ਹੀ ਉਹ ਕਾਊਂਟਰ ਚੱਲ ਸਕੇ। ਉਹ ਕਾਊਂਟਰ ਹੌਲੀ ਹੌਲੀ ਬੰਦ ਹੋ ਗਏ। ਉਹਨਾਂ ਦਾ ਸਮਾਨ ਜਦ ਕਿ ਬੈਲਟ ਵਾਰੰਟੀ ਵਾਰੰਟੀ ਦੇ ਵਿੱਚ ਸੀ, ਆਪਣਾ ਜੋ ਉਹਦੇ ਉੱਤੇ ਐਕਸਪਾਇਰੀ ਸੀ, ਐਕਸਪਾਇਰੀ ਤੋਂ ਡੇਟ ਤੋਂ ਪਹਿਲਾਂ ਹੀ ਇਹਨੂੰ ਅਸੀਂ ਵਾਪਸ ਕੀਤਾ ਜਿੰਨਾ ਸਮਾਨ ਸੀ। ਤਾਂ ਮੇਰਾ ਕਾਊਂਟਰ ਚੱਲਦਾ ਰਿਹਾ। ਮੈਂ ਦੋ ਹਜ਼ਾਰ ਤੇਈ ਦੇ ਵਿੱਚ ਆਪਣਾ ਬੰਦ ਕੀਤਾ, ਪਰ ਮੈਂ ਸਮਾਨ ਫਿਰ ਬਾਹਰੋਂ ਲੈ ਕੇ ਆਪਣਾ ਦੁਕਾਨ ਨੂੰ ਚਲਾਉਂਦਾ ਰਿਹਾ, ਕਿਉਂਕਿ ਮੇਰੇ ਖਰਚੇ ਸੀ ਉਹ ਪੂਰੇ ਨਹੀਂ ਹੁੰਦੇ ਸੀ। ਪਰ ਇਹਦੇ ਸਮਾਨ ਦੀ ਸਪਲਾਈ ਬੰਦ ਕਰਤੀ, ਮੇਰਾ ਪੈਸਾ ਇਹਦੇ ਵੱਲ ਖੜ੍ਹ ਗਿਆ ਜੀ। ਉਸ ਤੋਂ ਬਾਅਦ ਇਸਨੇ ਆਪਣਾ ਇੱਕ ਟਾਂਡਾ ਬੰਦੇ ਨੂੰ ਅੱਗੇ ਦੇ ਦਿੱਤਾ ਜੀ ਟੈਂਡਰ ਉਸ ਚੀਜ਼ ਦਾ। ਉਹ ਟਾਂਡਾ ਤੋਂ ਸਮਾਨ ਮੰਗਾਉਂਦਾ, ਉੱਥੋਂ ਇਹਦੇ ਨਾਲ ਗੱਲ ਹੋਈ, ਕਹਿੰਦਾ ਠੀਕ ਹੈ ਚਾਲੀ ਪਰਸੈਂਟ ਮੈਂ ਪੈਸਾ ਤੁਹਾਡਾ ਮੈਂ ਦੇਵਾਂਗਾ, ਸੱਠ ਪਰਸੈਂਟ ਤੁਸੀਂ ਉਹਨਾਂ ਨੂੰ ਦਿਓ। ਜਦੋਂ ਉਹਨਾਂ ਤੋਂ ਪਹਿਲੇ ਮੈਂ ਇੱਕ ਲੱਖ ਰੁਪਏ ਦਾ ਸਮਾਨ ਮੰਗਾਇਆ ਜੀ, ਉਹਨਾਂ ਨੂੰ ਦੱਸਿਆ ਵੀ ਚਾਲੀ ਪਰਸੈਂਟ ਜਗਦੇਵ ਸਿੰਘ ਜੀ ਪੈਸਾ ਦੇਣਗੇ, ਸੱਠ ਪਰਸੈਂਟ ਮੈਂ ਤੁਹਾਨੂੰ ਸੱਠ ਹਜ਼ਾਰ ਇੱਥੋਂ ਪੇ ਕਰ ਦਿੰਦਾ। ਉਹ ਕਹਿੰਦੇ ਨਹੀਂ ਜੀ, ਸਾਨੂੰ ਪੂਰਾ ਪੈਸਾ ਪੇ ਕਰੋ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਉਹ ਤਾਂ ਸਾਡਾ ਪੈਸਾ ਵੀ ਦੱਬ ਕੇ ਬੈਠ ਗਿਆ ਜੀ ਪਹਿਲਾਂ ਹੀ, ਕਿਉਂਕਿ ਉਹਨਾਂ ਨੇ ਪੰਜਾਹ ਲੱਖ ਦੇ ਕੇ ਸ਼ੁਰੂ ਕੀਤਾ ਸੀ ਕੰਮ। ਉਸ ਤੋਂ ਮੈਂ ਇਸ ਤਰੀਕੇ ਨਾਲ ਇਹਦੇ ਕਹਿਣ 'ਤੇ ਤਿੰਨ ਵਾਰੀ ਸਮਾਨ ਮੰਗਾਇਆ, ਪਰ ਮੇਰਾ ਪੈਸਾ ਉਹ ਵੀ ਇਹਨਾਂ ਨੇ ਐਡਜਸਟ ਨਹੀਂ ਕੀਤਾ। ਹੁਣ ਤੱਕ ਇਹਨਾਂ ਦਾ ਮੇਰੇ ਨਾਲ ਲੈਣ ਦੇਣ ਪੰਜ ਲੱਖ ਚਾਰ ਹਜ਼ਾਰ ਰੁਪਏ ਦਾ, ਜਿਸ ਵਿੱਚੋਂ ਚਾਰ ਲੱਖ ਸਤੱਤਰ ਹਜ਼ਾਰ ਰੁਪਈਆ ਮੇਰਾ ਲੈਣਾ, ਛੱਬੀ ਹਜ਼ਾਰ ਚਾਰ ਸੌ ਦੀ ਮੇਰੀ ਜਿਹੜੀ ਹੈਗੀ ਹੈ ਉਹ ਵਾਪਸੀ ਸਮਾਨ ਦੀ ਸੀ, ਜਿਹੜਾ ਸਮਾਨ ਐਕਸਪਾਇਰੀ ਸੀ। ਅਜੇ ਤੱਕ ਜਦ ਵੀ ਕਿਹਾ ਦੋ ਤਿੰਨ ਮਹੀਨੇ ਦਾ ਮੇਰਾ ਕੰਮ ਚੱਲ ਪਊਗਾ, ਮੈਂ ਫਿਰ ਤੁਹਾਨੂੰ ਦੁਬਾਰਾ ਪੈਸੇ ਦੇ ਦਾਂਗਾ। ਫਿਰ ਗੱਲ ਕਰਦੇ ਸੀ, ਫਿਰ ਦੁਬਾਰਾ ਤੁਹਾਨੂੰ ਮੈਂ ਪੈਸੇ ਦੇ ਦੂੰਗਾ। ਫਿਰ ਲਾਸਟ ਮੇਰੀ ਗੱਲਬਾਤ ਹੋਈ ਇਹਨਾਂ ਦੇ ਨਾਲ ਤਕਰੀਬਨ ਫਰਵਰੀ ਮਹੀਨੇ 'ਚ। ਇੱਕ ਦਿੱਲੀ ਤੋਂ ਸਾਡੇ ਹਰਮੀਤ ਸਿੰਘ ਜੀ ਪਿੰਕੀ ਸਰਦਾਰ ਜੀ ਪ੍ਰੈਸ ਰਿਪੋਰਟਰ ਹੈ, ਉਹਨਾਂ ਨੇ ਇੱਕ ਇਹਨਾਂ ਦੀ ਵੀਡੀਓ ਚਲਾਈ ਉੱਥੋਂ ਅਤੇ ਮੈਂ ਉਹਦੇ ਉੱਤੇ ਕਮੈਂਟ ਕਰ ਦਿੱਤਾ। ਮੈਂ ਕਿਹਾ ਇਹ ਬੰਦਾ ਬਹੁਤ ਠੱਗ ਹੈ, ਚੋਰ ਹੈ। ਉਹਨਾਂ ਨੇ ਫਿਰ ਮੈਨੂੰ ਕਾਲ ਕੀਤਾ, ਉਹ ਕਹਿੰਦੇ ਜੀ ਇਹ ਤਾਂ ਬੰਦਾ ਬਹੁਤ ਵਧੀਆ ਹੈ, ਲੋਕਾਂ ਵਾਸਤੇ ਇੰਨੇ ਵਧੀਆ ਹੱਟ ਖੋਲ੍ਹ ਰਿਹਾ, ਤੁਸੀਂ ਕਿਸ ਤਰੀਕੇ ਨਾਲ ਗੱਲ ਕਰ ਦਿੱਤੀ। ਫਿਰ ਮੈਂ ਉਹਨਾਂ ਨੂੰ ਕਿਹਾ, ਕਹਿੰਦੇ ਜੇ ਮੈਂ ਤੁਹਾਨੂੰ ਕਾਨਫਰੰਸ ਕਾਲ 'ਤੇ ਗੱਲ ਕਰਾਵਾਂ? ਮੈਂ ਕਿਹਾ ਕਾਨਫਰੰਸ ਕਾਲ 'ਤੇ ਮੈਂ ਗੱਲ ਕਰੂੰਗਾ। ਉਹਨਾਂ ਨੇ ਸਾਨੂੰ ਕਾਨਫਰੰਸ ਕਾਲ 'ਤੇ ਲਿਆ ਜੀ, ਅਠਾਰਾਂ ਮਿੰਟ ਸਾਡੀ ਗੱਲ ਹੋਈ। ਅਠਾਰਾਂ ਮਿੰਟ ਬਾਅਦ ਪਿੰਕੀ ਜੀ ਨੇ ਆਪਣਾ ਫੋਨ ਕੱਟ ਕੇ ਦੁਬਾਰਾ ਮੈਨੂੰ ਫੋਨ ਲਾਇਆ। ਫਿਰ ਉਹਨਾਂ ਨੇ ਜਿਹੜੀਆਂ ਵੀਡੀਓ ਇਹਦੀਆਂ ਬਣਾਈਆਂ ਸੀ ਦਿੱਲੀ ਦੇ ਵਿੱਚ ਖੋਲ੍ਹਣ ਵਾਸਤੇ, ਉਹਨਾਂ ਨੇ ਉਸੀ ਟਾਈਮ ਉਹ ਵੀਡੀਓ ਆਪਣੇ ਅਕਾਊਂਟ, ਪ੍ਰਾਈਵੇਟ ਅਕਾਊਂਟ ਤੋਂ ਔਰ ਦੂਜੇ ਅਕਾਊਂਟ ਤੋਂ ਡਿਲੀਟ ਮਾਰਤੀਆਂ ਔਰ ਮੈਨੂੰ ਕਿਹਾ ਜਿੱਥੇ ਮੇਰੀ ਜ਼ਰੂਰਤ ਹੋਊਗੀ ਮੈਂ ਉੱਥੇ ਤੁਹਾਡੇ ਨਾਲ ਹਾਜ਼ਰ ਹੋਵਾਂਗਾ। ਇੰਨੀ ਮੇਰੀ ਗੱਲਬਾਤ।
ਠੀਕ ਹੈ, ਤੁਹਾਡੇ ਕੰਪਲੇਂਟ ਕਰਤੀ ਹੈ?
ਹਾਂਜੀ, ਮੈਂ ਵੀ ਕੰਪਲੇਂਟ ਕੀਤੀ ਹੋਈ ਹੈ।
ਤੁਸੀਂ ਕੰਪਲੇਂਟ ਕੀਤੀ ਹੈ?
ਪਹਿਲਾਂ ਅਸੀਂ ਇੱਥੇ ਪਾਇਆ ਸੀ ਲੁਧਿਆਣੇ ਜੀ, ਲੁਧਿਆਣੇ ਸਾਡਾ ਕੇਸ ਸਾਡੇ ਹੱਕ ਚੱਲਿਆ ਸੀ। ਫਿਰ ਲਾਸਟ ਜਦੋਂ ਇੱਕ ਉਹਨਾਂ ਨੂੰ ਆਪਣਾ ਸਿਵਲ ਵਕੀਲ ਦੀ ਰਾਏ ਵਾਸਤੇ ਭੇਜਦੇ ਆ ਜੀ, ਉੱਥੇ ਇਹਨੇ ਦੈ ਲੈ ਕੇ ਕੁਛ ਸਾਨੂੰ ਪਤਾ ਨਹੀਂ ਹੈਗਾ, ਉਹ ਸਾਡਾ ਕੇਸ ਇਹਨੇ ਖਾਰਜ ਕਰਵਾ ਦਿੱਤਾ, ਜਦੋਂ ਕਿ ਪਹਿਲੇ ਪੱਖ ਦੇ ਵਿੱਚ ਸਾਡੇ ਰਿਪੋਰਟ ਦੇ ਸੀ। ਹੁਣ ਮੈਂ ਦੁਬਾਰਾ ਅਨੰਦਪੁਰ ਸਾਹਿਬ ਇਹਨਾਂ ਦੇ ਉੱਤੇ ਕੰਪਲੇਂਟ ਕੀਤੀ ਹੋਈ ਹੈ ਜੀ।